ਹੁਣ ਤਾਂ ਇਹ ਹਾਲ ਆ ਗਿਆ ਲਈ ਥੱਕ ਚੁੱਕੇ, ਹੁਣ ਕੁਛ ਕਰੀਏ। ਤਾਂ ਹੁਣ ਕਰਨ ਦਾ ਮੌਕਾ ਸੀ, ਇਸ ਲਈ ਪਹਿਲੀ ਵਾਰਨਿੰਗ ਦੇਣ ਲਈ ਅੱਜ ਲੋਕ ਸੱਦੇ ਨੇ। ਸੰਕੇਤਕ ਇਹ ਹੈਗੀ ਹੈ ਯਾਤਰਾ, ਔਰ ਇਸ ਤੋਂ ਬਾਅਦ ਹੁਣ ਅਸੀਂ ਉਹ ਕਰਾਂਗੇ ਜੋ ਸਰਕਾਰ ਨੂੰ ਕਰਨਾ ਚਾਹੀਦਾ। ਬੁੱਢਾ ਦਰਿਆ ਬਾਰੇ ਪੁੱਛਿਆ ਸੀ, ਆਂਦੀ ਬਹੁਤ ਜਲਦੀ ਕਰ ਰਹੇ ਹਾਂ। ਹੋਰ ਬੜੇ ਮਸਲਿਆਂ ਬਾਰੇ ਵੀ ਕਿਹਾ ਸੀ ਬੜੀ ਜਲਦੀ ਕਰ ਰਹੇ ਹਾਂ। ਅਸੀਂ ਬਾਹਰ ਨਿਕਲ ਕੇ ਕਿਹਾ ਵੀ ਸੀ ਕਿ ਅੱਛੀ ਗੱਲ ਹੈ, ਕਰਨਗੇ। ਕੱਖ ਨਹੀਂ ਹੋਇਆ, ਅੱਕ ਗਏ ਹਾਂ ਸ਼ੇਰਾ, ਔਰ ਇੰਨਾ ਕੁ ਜਾ ਜਾ ਕੇ ਅੱਕੇ ਆ ਕਿ ਪੁੱਛੋ ਨਾ। ਆ ਮਾੜੀ ਮੁਸਤਫਾ ਅੱਧੇ ਪਿੰਡ ਨੂੰ ਕੈਂਸਰ ਹੋ ਗਿਆ ਆ। ਇੱਥੇ ਵਲੀਪੁਰ ਕੀ ਹਾਲ ਹੈ, ਗੌਸਪੁਰ ਗਿਆਰਾਂ ਬੰਦੇ ਮਰ ਗਏ ਇਸੇ ਪਾਣੀ ਕਰਕੇ।
ਇਸੇ ਪਾਣੀ ਦੇ ਕਾਰਨ। ਜੇ ਫੈਕਟਰੀਆਂ ਦਾ ਜ਼ਿਕਰ ਕੀਤਾ ਜਾਵੇ, ਫੈਕਟਰੀਆਂ ਤੇ ਦੇਸ਼ ਭਰ 'ਚ ਨੇ, ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਫੈਕਟਰੀਆਂ ਤੋਂ ਕੋਈ ਇਸ ਤਰ੍ਹਾਂ ਦੀ ਚੁਣੌਤੀ?
ਆਹੀ ਤਾਂ ਗੱਲ ਹੈ। ਅਸੀਂ ਤਾਂ ਇਹ ਵੀ ਆਨੇ ਇਹਨਾਂ ਨੂੰ ਕਿ ਜੋ ਅਸੀਂ ਆਨੇ ਉਹ ਨਾ ਕਰੋ, ਜੋ ਤੁਸੀਂ ਕਹਿੰਦੇ ਰਹੇ ਹੋ ਪਹਿਲਾਂ ਉਹੀ ਕਰਦੇ ਹੋ। ਤੇ ਇਹ ਸਾਰੇ ਗੱਲਾਂ ਕਰਦੇ ਰਹੇ ਨੇ ਪਹਿਲਾਂ, ਹੁਣ ਉਹੀ ਕਰਦੇ ਹੋ। ਜੋ ਕਹਿੰਦੇ ਰਹੇ ਹੋ ਉਹ ਕਰਦੇ ਹੋ, ਸਾਡਾ ਕਿਹਾ ਨਾ ਕਰੋ, ਆਪਦਾ ਕਿਹਾ ਕਰ ਦਿਓ। ਤੇ ਜੇ ਨਹੀਂ ਕਰ ਰਹੇ ਤਾਂ ਇਹ ਦੱਸੋ ਉਦੋਂ ਗਲਤ ਬੋਲਦੇ ਸੀ ਜਾਂ ਹੁਣ ਗਲਤ ਕਰ ਰਹੇ ਹੋ?
ਬੁੱਢੇ ਨਾਲੇ ਦੇ ਮਸਲੇ ਨੂੰ ਲੈ ਕੇ ਵੱਖ-ਵੱਖ ਸਰਕਾਰਾਂ ਸਮੇਂ-ਸਮੇਂ ਤੇ ਸੱਤਾ ਦੇ ਵਿੱਚ ਆਈਆਂ ਨੇ ਔਰ ਮੌਜੂਦਾ ਸਮੇਂ ਦੇ ਵਿੱਚ ਬੁੱਢੇ ਨਾਲੇ ਦਾ ਮਸਲਾ ਭਖਦਾ ਨਜ਼ਰ ਆ ਰਿਹਾ। ਜਿਹੜੇ ਇਲਾਕਿਆਂ ਦੇ ਲੋਕ ਪ੍ਰਭਾਵਿਤ ਨੇ, ਉਹਨਾਂ ਨੇ ਵੀ ਪ੍ਰਦਰਸ਼ਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਅਮਿਤੋਜ ਸਿੰਘ ਮਾਨ ਸਾਡੇ ਨਾਲ ਨੇ, ਗੱਲਬਾਤ ਕਰਦੇ। ਮਾਨ ਸਾਹਿਬ, ਕਿਵੇਂ ਦੇਖਦੇ ਹੋ ਮਸਲੇ ਨੂੰ?
ਅਸਲ ਤਾਂ ਨਾ ਸ਼ੇਰਾ ਵੇਖ ਵੇਖ ਕੇ ਆਪਾਂ ਥੱਕ ਗਏ, ਤੁਸੀਂ ਵੀ ਸਾਡੇ ਨਾਲ ਜਾਂਦੇ ਹੀ ਰਹੇ ਹੋ ਸਾਰੀਆਂ ਥਾਵਾਂ ਤੇ। ਹੁਣ ਤਾਂ ਇਹ ਹਾਲ ਆ ਗਿਆ ਲਈ ਥੱਕ ਚੁੱਕੇ, ਹੁਣ ਕੁਛ ਕਰੀਏ। ਤਾਂ ਹੁਣ ਕਰਨ ਦਾ ਮੌਕਾ ਸੀ, ਇਸ ਲਈ ਪਹਿਲੀ ਵਾਰਨਿੰਗ ਦੇਣ ਲਈ ਅੱਜ ਲੋਕ ਸੱਦੇ ਨੇ। ਸੰਕੇਤਕ ਇਹ ਹੈਗੀ ਹੈ ਯਾਤਰਾ, ਔਰ ਇਸ ਤੋਂ ਬਾਅਦ ਹੁਣ ਅਸੀਂ ਉਹ ਕਰਾਂਗੇ ਜੋ ਸਰਕਾਰ ਨੂੰ ਕਰਨਾ ਚਾਹੀਦਾ। ਇਹਨਾਂ ਫੈਕਟਰੀਆਂ ਨੂੰ ਜੋ ਪੈਣ ਵਾਲਾ ਜ਼ਹਿਰ ਆ ਉਹਨੂੰ ਰੋਕਣਾ ਚਾਹੀਦਾ। ਇਹ ਕੁਛ ਨਹੀਂ ਕਰਨਗੇ, ਆਪਾਂ ਕਰਾਂਗੇ।
ਜਦੋਂ ਤੋਂ ਤੁਸੀਂ ਲੱਗੇ ਹੋਏ ਹੋ, ਉਹਨਾਂ ਇਲਾਕਿਆਂ ਦੀ ਸਮੀਖਿਆ ਕੀਤੀ ਹੈ ਜਿਹੜੇ ਇਲਾਕੇ ਇਸੇ ਪਾਣੀ ਤੋਂ ਪ੍ਰਭਾਵਿਤ ਨਜ਼ਰ ਆਉਂਦੇ ਨੇ। ਸਰਕਾਰ ਦੇ ਕੋਲੇ ਬਹੁਤ ਸਾਰੇ ਇਨਪੁਟਸ ਹੁੰਦੇ ਨੇ, ਕੀ ਲੱਗਦਾ ਕਿ ਸਰਕਾਰ ਦੇ ਨਾਲ ਇੰਨੇ ਜ਼ਿਆਦਾ ਇਨਪੁਟਸ ਹੋਣ ਦੇ ਬਾਵਜੂਦ ਬਹੁਤ ਸਾਰੀ ਜਾਣਕਾਰੀ ਜਾਂਦੀ ਹੈ, ਕੋਈ ਵਾਰਤਾਲਾਪ ਨਹੀਂ ਹੋ ਸਕਿਆ ਤੁਹਾਡਾ?
ਤੁਸੀਂ ਅਸੀਂ ਮਿਲੇ ਸੀ ਪੌਣੇ ਦੋ ਸਾਲ ਪਹਿਲਾਂ, ਉਦੋਂ ਸਾਰੇ ਹੀ ਸੀਗੇ ਮੇਰੇ ਨਾਲ, ਚੰਦਬਾਜਾ ਜੀ ਹੋਰੀ ਸੀ, ਲੱਖੇ ਹੋਰੀ ਸੀ, ਕਾਫੀ ਸੱਜਣ ਸੀ, ਅਸੀਂ ਗਏ ਸੀਗੇ ਮਿਲਣ। ਉਦੋਂ ਮੱਥੇਵਾੜੇ ਦਾ ਮਸਲਾ ਸੀ। ਖੈਰ ਉਹ ਉਦੋਂ ਅਸੀਂ ਕਿਹਾ ਚੰਗਾ ਕੀਤਾ ਇਹਨਾਂ ਨੇ ਵਾਪਸ ਲੈ ਲਿਆ, ਬਟ ਨਾਲ ਹੀ ਅਸੀਂ ਉਦੋਂ ਬੁੱਢਾ ਦਰਿਆ ਬਾਰੇ ਪੁੱਛਿਆ ਸੀ, ਆਂਦੀ ਬਹੁਤ ਜਲਦੀ ਕਰ ਰਹੇ ਹਾਂ। ਹੋਰ ਬੜੇ ਮਸਲਿਆਂ ਬਾਰੇ ਵੀ ਕਿਹਾ ਸੀ ਬੜੀ ਜਲਦੀ ਕਰ ਰਹੇ ਹਾਂ। ਅਸੀਂ ਬਾਹਰ ਨਿਕਲ ਕੇ ਕਿਹਾ ਵੀ ਸੀ ਕਿ ਅੱਛੀ ਗੱਲ ਹੈ, ਕਰਨਗੇ। ਕੱਖ ਨਹੀਂ ਹੋਇਆ, ਅੱਕ ਗਏ ਹਾਂ ਸ਼ੇਰਾ, ਔਰ ਇੰਨਾ ਕੁ ਜਾ ਜਾ ਕੇ ਅੱਕੇ ਆ ਕਿ ਪੁੱਛੋ ਨਾ। ਇੰਨਾ ਕੁ ਅਸੀਂ ਅੱਕ ਗਏ ਹਾਂ ਕਿ ਹੁਣ ਕੀ ਕਰੀਏ।
ਨਾ ਤਾਂ ਇਹ ਕਿਸੇ ਦੀ ਸੁਣਦੇ ਨੇ। ਉੱਥੇ ਧਰਾਂਗ ਵਾਲੇ ਕੋਲੇ ਬੰਦੇ ਮਰੀ ਜਾਂਦੇ ਨੇ, ਪਿੰਡ ਕੋਲੇ, ਮਲੋਟ ਕੋਲੇ। ਆ ਮਾੜੀ ਮੁਸਤਫਾ ਅੱਧੇ ਪਿੰਡ ਨੂੰ ਕੈਂਸਰ ਹੋ ਗਿਆ। ਆ ਇੱਥੇ ਵਲੀਪੁਰ ਕੀ ਹਾਲ ਹੈ, ਗੌਸਪੁਰ ਗਿਆਰਾਂ ਬੰਦੇ ਮਰ ਗਏ ਇਸੇ ਪਾਣੀ ਕਰਕੇ।
ਇਸੇ ਪਾਣੀ ਦੇ ਕਾਰਨ।
ਆ ਗੌਸਪੁਰ ਜਮਾਂ ਨਾਲ ਹੈ, ਉਹਦੇ ਥੱਲਿਓਂ ਸੀਪਿੰਗ ਹੁੰਦੀ ਹੈ। ਉੱਥੋਂ ਇੱਕ ਹੁਣੇ ਜੇ ਕਿਸੇ ਨੇ ਨਾ ਥੱਲਿਓਂ ਬੋਰ ਦਾ ਪਾਣੀ ਆਉਣੋਂ ਹਟ ਗਿਆ, ਪਾਈਪ ਕੱਢ ਲਈ ਥੱਲਿਓਂ, ਉਹ ਗਲ ਗਈ ਸੀ। ਹੁਣ ਜਿਹਨੇ ਲੋਹਾ ਗਾਲਤਾ ਉਹ ਤੁਹਾਡੇ ਅੰਦਰ ਜਾ ਕੇ ਕੀ ਕਰੂਗਾ? ਆ ਫਤਿਹਗੜ੍ਹ ਸਾਹਿਬ ਚਲੇ ਜਾਓ, ਉਹਦੇ ਨਾਲ ਫਤਿਹਾਬਾਦ ਪਿੰਡ, ਉਹਨਾਂ ਦੇ ਕੋਲ ਦੀ ਹੰਸਲਾ ਨਦੀ ਨਿਕਲਦੀ ਸੀਗੀ, ਸ਼ਿਵਾਲਕ ਤੋਂ ਆਉਂਦੀ ਹੈ ਤੇ ਠੰਡੇ ਬੁਰਜ ਦੇ ਥੱਲੇ ਦੀ ਜਾਂਦੀ ਹੈ, ਉਹ ਨਾਲਾ ਬਣਾਤਾ। ਆ ਕਪੂਰਥਲੇ ਤੋਂ ਬੰਦੇ ਆਏ ਸੀ, ਹਮੀਰਾ ਪਿੰਡ ਆ, ਉੱਥੇ ਹੱਥ ਗਲੇ ਪਏ ਉਹਨਾਂ ਦੇ, ਬੱਚਿਆਂ ਦੀਆਂ ਬਾਹਾਂ ਵੀ ਗਲੀਆਂ ਪਈਆਂ। ਉੱਥੇ ਇੱਕ ਫੈਕਟਰੀ ਹੈ ਜਗਜੀਤ, ਉਹ ਥੱਲੇ ਪਾਣੀ ਪਾ ਰਹੀ ਹੈ ਬੋਰ ਕਰਕੇ। ਜੀਰਾ ਫੈਕਟਰੀ ਦਾ ਆਪਾਂ ਵੇਖ ਹੀ ਚੁੱਕੇ ਹਾਂ, ਬਰਨਾਲੇ ਵੀ ਐਪ ਜੀ ਫੈਕਟਰੀ ਹੈ। ਇੰਨਾ ਕੁਝ ਹੋ ਰਿਹਾ, ਇਹਨਾਂ ਨੂੰ ਦਿਸ ਨਹੀਂ ਰਿਹਾਗਾ।
ਫੈਕਟਰੀਆਂ ਤੇ ਦੇਸ਼ ਭਰ ਦੇ ਵਿੱਚ ਨੇ, ਜੇ ਫੈਕਟਰੀਆਂ ਦਾ ਜ਼ਿਕਰ ਕੀਤਾ ਜਾਵੇ ਫੈਕਟਰੀਆਂ ਤੇ ਦੇਸ਼ ਭਰ 'ਚ ਨੇ, ਪਰ ਪੰਜਾਬ ਦੇ ਲੋਕਾਂ ਦੇ ਸਾਹਮਣੇ ਫੈਕਟਰੀਆਂ ਤੋਂ ਕੋਈ ਇਸ ਤਰ੍ਹਾਂ ਦੀ ਚੁਣੌਤੀ ਆ?
ਆਹੀ ਤਾਂ ਗੱਲ ਹੈ। ਅਸੀਂ ਤਾਂ ਇਹ ਵੀ ਆਨੇ ਇਹਨਾਂ ਨੂੰ ਕਿ ਜੋ ਅਸੀਂ ਆਨੇ ਉਹ ਨਾ ਕਰੋ, ਜੋ ਤੁਸੀਂ ਕਹਿੰਦੇ ਰਹੇ ਹੋ ਪਹਿਲਾਂ ਉਹੀ ਕਰਦੇ ਹੋ। ਮੁੱਖ ਮੰਤਰੀ ਸਾਹਿਬ, ਸਪੀਕਰ ਸਾਹਿਬ, ਮਿਨਿਸਟਰ ਸਾਹਿਬ, ਐਮ ਐਲ ਏ ਸਾਹਿਬ ਤੇ ਇਹ ਸਾਰੇ ਗੱਲਾਂ ਕਰਦੇ ਰਹੇ ਨੇ ਪਹਿਲਾਂ, ਹੁਣ ਉਹੀ ਕਰਦੇ ਹੋ। ਜੋ ਕਹਿੰਦੇ ਰਹੇ ਹੋ ਉਹ ਕਰਦੇ ਹੋ। ਸਾਡਾ ਕਿਹਾ ਨਾ ਕਰੋ, ਆਪਦਾ ਕਿਹਾ ਕਰ ਦਿਓ। ਤੇ ਜੇ ਨਹੀਂ ਕਰ ਰਹੇ ਤਾਂ ਇਹ ਦੱਸੋ ਉਦੋਂ ਗਲਤ ਬੋਲਦੇ ਸੀ ਜਾਂ ਹੁਣ ਗਲਤ ਕਰ ਰਹੇ ਹੋ, ਇਹ ਦੱਸ ਦਿਓ। ਇੱਕ ਹੁੰਦਾ ਹੈ ਲੁਕ ਛਿਪ ਕੇ, ਉਹ ਮੈਂ ਬੜੇ ਵਾਰੀ ਜ਼ਿਕਰ ਕੀਤਾ ਕਿ ਸਾਡੇ ਪਾਣੀ ਸਾਡੇ ਮੁੱਖ ਮੰਤਰੀਆਂ ਨੇ ਵੇਚਤੇ ਆਪਦੀਆਂ ਕੁਰਸੀਆਂ ਲਈ, ਜਿਵੇਂ ਕਿ ਦਰਬਾਰਾ ਸਿੰਘ ਨੇ ਐਸ ਵਾਈ ਐਲ ਵੇਲੇ ਸਾਈਨ ਕਰਾਇਆ, ਉਹ ਕੇਸ ਵਾਪਸ ਲੈ ਲਿਆ। ਲੁਕ ਛਿਪ ਕੇ ਹੋਇਆ ਨਾ, ਇੰਦਰਾ ਗਾਂਧੀ ਨੇ ਧਮਕੀ ਦੇਤੀ ਜਾਂ ਤਾਂ ਤੂੰ ਅਸਤੀਫਾ ਦੇ ਜਾਂ ਫਿਰ ਸਾਈਨ ਕਰ। ਮਾਂ ਦੇ ਪੁੱਤ ਨੇ ਅਸਤੀਫਾ ਨਹੀਂ ਦਿੱਤਾ, ਸਾਈਨ ਕਰਤੇ। ਇਹ ਤਾਂ ਨੰਗਾ ਚਿੱਟਾ ਹੋ ਰਿਹਾ ਆ, ਪਾਣੀ ਤਾਂ ਨੰਗਾ ਚਿੱਟਾ ਜਾ ਰਿਹਾ, ਸ਼ਾਹ ਕਾਲਾ। ਇਹ ਕੋਈ ਇਹ ਕੋਈ ਲੁਕ ਛਿਪ ਕੇ ਤਾਂ ਨਹੀਂ ਹੋ ਰਿਹਾ, ਸਮੂਹਿਕ ਕਤਲ ਹੋ ਰਹੇ ਨੇ। ਇਹ ਸਮੂਹਿਕ ਕਤਲ ਦੇ ਚਾਰਜੇਸ ਫਰੇਮ ਹੋਣਗੇ ਇਹਨਾਂ ਤੇ, ਜੋ ਇਹਦੇ ਜ਼ਿੰਮੇਦਾਰ ਨੇ ਹੋਣਗੇ। ਜਿਹੜੇ ਦੇਸ਼ਾਂ ਦੀ ਨਕਲ ਕਰਦੇ ਹੋ, ਅਮਰੀਕਾ ਵਗੈਰਾ, ਉੱਥੇ ਦੇਖੋ ਜੇ ਕੋਈ ਇਹੋ ਜਿਹੀ ਕਰਤੂਤ ਕਰੇ ਉਹਦੇ ਲੱਖਾਂ ਕਰੋੜ ਦਾ ਜੁਰਮਾਨਾ ਆਉਂਦਾ, ਕ੍ਰਿਮੀਨਲ ਆਫੈਂਸ ਲਾ ਕੇ ਕੇਸ ਚੱਲਦੇ ਨੇ। ਕੀ ਸਾਡੇ ਹੋਊਗਾ? ਜੇ ਨਹੀਂ ਹੋਊਗਾ, ਜਿਹੜਾ ਕਿ ਤੁਸੀਂ ਹੁਣ ਤੱਕ ਨਹੀਂ ਕੀਤਾ, ਤੇ ਤੁਹਾਡੀ ਨੀਅਤ ਵੀ ਖੋਟੀ ਹੈ, ਕਿਉਂਕਿ ਪਹਿਲਾਂ ਤੁਹਾਨੂੰ ਵੋਟ ਚਾਹੀਦੀ ਹੈ ਤੁਸੀਂ ਇਹ ਬੋਲਦੇ ਹੋ, ਫਿਰ ਤੁਹਾਨੂੰ ਨੋਟ ਚਾਹੀਦੇ ਹੁੰਦੇ ਤੁਸੀਂ ਐਨੇ ਕਰੀ ਜਾਓ। ਅਸੀਂ ਹੁਣ ਨਹੀਂ ਕਰਨ ਦੇਵਾਂਗੇ। ਜੇ ਤੁਸੀਂ ਕੁਝ ਨਹੀਂ ਕੀਤਾ ਪੰਦਰਾਂ ਸਤੰਬਰ ਤੱਕ, ਤਾਂ ਉਸ ਤੋਂ ਬਾਅਦ ਅਸੀਂ ਆਪਦੀਆਂ ਸਹਿਯੋਗੀ ਜਥੇਬੰਦੀਆਂ ਨਾਲ ਗੱਲਬਾਤ ਕਰਕੇ, ਇਹ ਕਾਲੇ ਪਾਣੀ ਦੀ ਟੀਮ ਹੈ ਜਿਹੜੀ ਮੋਰਚੇ ਦੀ, ਅਸੀਂ ਇੱਕ ਫੈਸਲਾ ਲਵਾਂਗੇ ਔਰ ਲੋਕਾਂ ਨੂੰ ਨਾਲ ਲੈ ਕੇ ਉਹਨੂੰ ਅਮਲ 'ਚ ਲਿਆਵਾਂਗੇ ਔਰ ਉਹਦੀ ਜ਼ਿੰਮੇਵਾਰੀ ਸਰਕਾਰ ਤੇ ਹੋਊਗੀ ਸਾਰੀ।
ਕਿਸ ਤਰ੍ਹਾਂ ਦੇ ਫੈਸਲੇ ਦੀ ਉਮੀਦ ਕੀਤੀ ਜਾ ਸਕਦੀ ਹੈ ਕਿ ਜੇ ਸਰਕਾਰ ਦੇ ਵੱਲੋਂ ਕੋਈ ਰਿਐਕਟ ਨਹੀਂ ਕੀਤਾ ਜਾਂਦਾ ਤੇ?
ਫਿਰ ਕਰਾਂਗੇ। ਉਹ ਕੁਝ ਕਿਸੇ ਵੀ ਸ਼ੇਪ 'ਚ ਹੋ ਜਾਂਦਾ, ਦੱਸ ਨਹੀਂ ਸਕਦੇ, ਕਿਉਂਕਿ ਦੱਸਾਂਗੇ ਤਾਂ ਸਾਨੂੰ ਰੋਕ ਦੇਣਗੇ। ਇਹ ਜਿਹੇ ਕੰਮ ਦੱਸੇ ਨਹੀਂ ਜਾਂਦੇ, ਕੀਤੇ ਜਾਂਦੇ ਨੇ। ਦੱਸ ਦਿਆਂਗੇ ਕਿ ਕਰ ਰਹੇ ਹਾਂ।
ਤੁਹਾਡੇ ਧਿਆਨ ਦੇ ਵਿੱਚ ਹੋਵੇਗਾ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਦਾ ਐਨਾਲਿਸਿਸ ਕਰ ਰਹੇ ਹੋ, ਕੀ ਲੱਗਦਾ ਕਿ ਬੁੱਢੇ ਨਾਲੇ ਦੇ ਜਿਹੜਾ ਪਾਣੀ ਸਤਲੁਜ ਦੇ ਨਾਲ ਰਲਿਆ ਹੋਇਆ, ਸਤਲੁਜ ਦਾ ਪਾਣੀ ਬਹੁਤ ਪਵਿੱਤਰ ਮੰਨਿਆ ਗਿਆ ਹੈ, ਤੇ ਇਸੇ ਪਾਣੀ ਨੂੰ ਪ੍ਰਦੂਸ਼ਿਤ ਕਰਨ ਦੇ ਵਿੱਚ ਕਿਹੜੀਆਂ-ਕਿਹੜੀਆਂ ਧਿਰਾਂ ਜ਼ਿੰਮੇਦਾਰ ਨਜ਼ਰ ਆਉਂਦੀਆਂ ਤੁਹਾਨੂੰ?
ਇੱਕ ਤਾਂ ਪ੍ਰਿੰਸੀਪਲ ਧਿਰ ਤਾਂ ਫੈਕਟਰੀਆਂ ਹੀ ਨੇ, ਡਾਈਂਗ ਫੈਕਟਰੀ ਹੈ, ਬਾਕੀ ਸਾਰੀਆਂ ਫੈਕਟਰੀਆਂ ਨਹੀਂ ਹਨਾ। ਹੁਣ ਜਿਵੇਂ ਡਾਈਂਗ ਫੈਕਟਰੀਆਂ ਯਾਰ, ਇਹ ਜਿਹੜੀਆਂ ਇਹਨਾਂ ਨੂੰ ਬੈਨ ਕਰਤਾ ਤਾਮਿਲਨਾਡੂ ਨੇ ਵੀ, ਉਹ ਡਰਾਈ ਡਾਈਂਗ ਆ ਗਈ ਉੱਥੇ, ਐਂ ਬਾਹਰਲੇ ਦੇਸ਼ਾਂ 'ਚ ਹੋਇਆ। ਅਸੀਂ ਕਿਉਂ ਐ ਕਰੀ ਜਾ ਰਹੇ ਹਾਂ? ਕਿ ਦੁਨੀਆ 'ਚ ਫੈਕਟਰੀਆਂ ਹੈ ਨਹੀਂ ਗੀਆਂ? ਅਸੀਂ ਡਿਵੈਲਪਮੈਂਟ ਦੇ, ਮੈਂ ਬੰਬੇ ਸੀਗਾ, ਉੱਥੇ ਬੜੇ ਲੋਕਾਂ ਨੇ ਕਹਿਣਾ ਜੀ, ਉੱਥੇ ਬੜੇ ਲੋਕ ਆਂਦੇ ਸੀ ਯਾਰ ਇੰਨੀਆਂ ਬਿਲਡਿੰਗਾਂ ਨਾ ਬਣਾਓ, ਇਹ ਤੁਸੀਂ ਕੁੱਕੜ ਆਪਣੇ ਖੁੱਡੇ ਬਣਾਉਣੇ ਆ। ਨਾ ਜੀ, ਇਹ ਤਾਂ ਡਿਵੈਲਪਮੈਂਟ ਦੇ ਵਿਰੋਧੀ ਨੇ। ਅੱਜ ਉੱਥੇ ਜਾ ਕੇ ਮੈਂ ਰਹਿਣਾ, ਉੱਥੇ ਹਜੇ ਵੀ ਜਾਣਾ ਹੈ, ਮੇਰਾ ਘਰ ਵੀ ਹੈ, ਹਵਾ ਤੱਕ ਨਹੀਂ ਆਉਂਦੀ ਗੀ। ਬਿਲਡਿੰਗਾਂ ਖੜੀਆਂ ਉੱਚੀਆਂ ਉੱਚੀਆਂ, ਕੰਕਰੀਟ ਜੰਗਲ ਕਰਤਾ। ਅੱਜ ਦਿੱਲੀ ਦਾ ਕੀ ਹਾਲ ਆ ਹਵਾ ਦਾ, ਉਹ ਹਾਲ ਆ ਲੁਧਿਆਣੇ ਦਾ ਵੀ ਹੋ ਗਿਆ। ਲੁਧਿਆਣੇ ਦਾ ਪਹਿਲਾ ਅਸਰ ਹੋ ਰਿਹਾ। ਮੰਨ ਲਓ ਬਹੁਤ ਬੰਦੇ ਆਰ ਓ ਨਾਲ ਪਾਣੀ ਪੀਣਗੇ ਜਾਂ ਮਿਨਰਲ ਵਾਟਰ ਪੀ ਲੈਣਗੇ, ਨਹਾਉਣਗੇ ਕਾਹਦੇ ਨਾਲ? ਹੁਣ ਇਹ ਜੇ ਰਾਜ ਸਭਾ 'ਚ ਕਮੇਟੀ ਦੀ ਇੱਕ ਦੀ ਰਿਪੋਰਟ ਆਈ ਹੈ ਆ ਇਸ ਸੈਸ਼ਨ 'ਚ ਕਿ ਸਾਰੇ ਜ਼ਿਲ੍ਹਿਆਂ ਦਾ, ਪੰਜਾਬ ਦਿਆਂ ਦਾ ਨਾ ਪਾਣੀ ਪੀਣ ਯੋਗ ਹੈ ਨਾ ਨਹਾਉਣ ਯੋਗ ਹੈ। ਇੱਕ ਰਾਜ ਸਭਾ 'ਚ ਪੇਸ਼ ਹੋਈ ਹੈ, ਇਹਦੇ ਤੇ ਅਮਲ ਕਰ ਲਓ। ਇਹ ਰੱਬ ਕਰ ਗਿਆ, ਇਹ ਕਿਸੇ ਨੇ ਤਾਂ ਕੀਤਾ ਹੈ। ਇਸੇ ਲਈ ਅਸੀਂ ਆਨੇ ਸਾਥੋਂ ਨਾ ਪੁੱਛੋ, ਤੁਸੀਂ ਆਪ ਕਾਰਵਾਈ ਕਰੋ। ਕੱਲਾ ਇਹ ਸ਼ਾਹ ਪਾਣੀ, ਸ਼ਾਹ ਕਾਲਾ ਪਾਣੀ ਬੰਦ ਕਰ ਦਿਓ, ਟੈਸਟ ਕਰਾ ਲਓ, ਪਾਣੀ ਸਹੀ ਹੋ ਜੇ। ਜਿਵੇਂ ਪੰਜਾਬ ਦਾ ਪਹਿਲਾਂ ਹੁੰਦਾ ਸੀ ਯਾਰ, ਆਪਾਂ ਨਲਕਿਆਂ ਦੇ ਪਾਣੀ ਪੀ ਪੀ ਵੱਡੇ ਹੋਏ ਆ। ਹੁਣ ਕੀ ਹੋ ਗਿਆ? ਆ ਕਾਲਾ ਪੀਲੀਆ ਕਿੱਥੋਂ ਆ ਗਿਆ, ਕੈਂਸਰ ਕਿੱਥੋਂ ਆ ਗਿਆ, ਸਰੋਸਿਸ ਕਿੱਥੋਂ ਆ ਗਿਆ? ਕਿਤੋਂ ਤਾਂ ਆਈ ਹੈ। ਬਸ ਉਹਨੂੰ ਬੰਦ ਕਰ ਦਿਓ।
ਬਿਲਕੁਲ ਆ ਬਿਲਕੁਲ ਪੰਦਰਾਂ ਸਤੰਬਰ ਦੇ ਪ੍ਰੋਗਰਾਮ ਦੀ ਉਡੀਕ ਕੀਤੀ ਜਾ ਰਹੀ ਹੈ। ਉਹ ਉਸ ਸਮੇਂ ਦੇ ਦਰਮਿਆਨ ਪੰਜਾਬ ਸਰਕਾਰ ਦੇ ਵੱਲੋਂ ਕਿਸ ਤਰੀਕੇ ਦਾ ਕੋਈ ਰਿਐਕਸ਼ਨ ਕੀਤਾ ਜਾਂਦਾ ਏ, ਇਸੇ ਚੀਜ਼ ਦੀ ਵੇਟ ਹੈ। ਨਹੀਂ ਤੇ ਜਿਹੜਾ ਕਮੇਟੀ ਬਣੀ ਹੈ, ਇਹਨਾਂ ਦੇ ਵੱਲੋਂ ਕੋਈ ਅਜਿਹਾ ਪ੍ਰੋਗਰਾਮ ਦਿੱਤਾ ਜਾ ਸਕਦਾ ਏ ਜਿਸ ਤੇ ਮੱਦੇਨਜ਼ਰ ਗੱਲਬਾਤ ਸਾਂਝੀ ਕੀਤੀ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।